Awaz TV Dhuri ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਆ ਜੀ। ਅੱਜ ਅਸੀਂ ਪਹੁੰਚੇ ਹਾਂ ਧੂਰੀ ਸ਼ਹਿਰ ਦੇ ਸ਼ਾਂਤੀ ਨਿਕੇਤਨ Park ਦੇ ਅੰਦਰ। ਇੱਥੇ ਪਹੁੰਚਣ ਦਾ ਆਪਣਾ ਕਾਰਨ ਇਹ ਹੈ ਕਿ ਤੁਹਾਨੂੰ ਇੱਕ ਸੱਚ ਦਿਖਾਉਣਾ ਤੇ ਉਸ ਸੱਚ ਦੇ ਉੱਤੇ ਤੁਹਾਡੀ ਰਾਏ ਜਾਣਨਾ। ਜਿਵੇਂ ਕਿ ਅਸੀਂ ਸਾਰੇ ਜਾਣਦੇ ਹਾਂ ਕਿ ਹਰੇਕ ਵਿਕਾਸ ਕਾਰਜ ਦੇ ਪਿੱਛੇ ਕੁਝ ਤਬਾਹੀ ਦੀਆਂ ਤਸਵੀਰਾਂ ਆਉਂਦੀਆਂ ਨੇ। ਵੱਡੇ ਵੱਡੇ ਮਹਾਨਗਰ ਉਸਰੇ ਨੇ ਤੇ ਉਹਨਾਂ ਦੇ ਪਿੱਛੇ ਕਈ ਪਿੰਡਾਂ ਦੀ ਤਬਾਹੀ ਦੀ ਇੱਕ ਕਹਾਣੀ ਆ। ਇਸੇ ਤਰ੍ਹਾਂ ਦਾ ਕੁਝ ਵਾਪਰਿਆ ਧੂਰੀ ਸ਼ਹਿਰ ਦੇ ਸ਼ਾਂਤੀ ਨਿਕੇਤਨ Park ਦੇ ਅੰਦਰ, ਜੋ ਅੱਜ ਦੀ ਖਬਰ ਦੇ ਵਿੱਚ ਆਪਾਂ ਤੁਹਾਨੂੰ ਦਿਖਾਉਣਾ ਗਾ। ਉਸ ਦੇ ਉੱਤੇ ਤੁਹਾਡੀ ਰਾਏ ਬਹੁਤ ਮਾਇਨੇ ਰੱਖਦੀ ਆ। ਕਮੈਂਟਾਂ ਦੇ ਵਿੱਚ ਤੁਸੀਂ ਆਪਣੀ ਰਾਏ ਜ਼ਰੂਰ ਦਿਓ। ਵੀਡੀਓ ਦੇ ਨਾਲ ਐਂਡ ਤੱਕ ਬਣੇ ਰਹੋ ਤੇ ਵੀਡੀਓ ਨੂੰ ਅੱਗੇ ਅੱਗੇ ਸ਼ੇਅਰ ਕਰਦੇ ਰਹੋ।
ਇਹ ਹੈ ਜੀ ਧੂਰੀ ਸ਼ਹਿਰ ਦਾ ਸ਼ਾਂਤੀ ਨਿਕੇਤਨ Park, ਜੋ ਪਿਛਲੇ ਕਈ ਸਾਲਾਂ ਤੋਂ ਜਿੱਥੇ ਕਿ ਸ਼ਹਿਰ ਵਾਸੀਆਂ ਲਈ ਇੱਕ ਪਿਕਨਿਕ ਸਪੋਟ ਹੈਗਾ, ਉੱਥੇ ਹੀ ਸਵੇਰ ਦੇ ਸਮੇਂ ਬਜ਼ੁਰਗ, ਬੱਚੇ ਤੇ ਮਹਿਲਾਵਾਂ ਇੱਥੇ ਵਾਕ ਕਰਨ ਵੀ ਆਉਂਦੇ ਨੇ, ਯੋਗਾ ਵੀ ਕਰਦੇ ਨੇਗੇ। ਮਗਰ ਤੁਹਾਨੂੰ ਇਸ Park ਦੀ ਦੂਜੀ ਤਸਵੀਰ ਦਿਖਾਉਣੇ ਆਗੇ, ਜਿਸ 'ਚ ਤੁਹਾਨੂੰ ਕੰਸਟਰਕਸ਼ਨ ਦਾ ਕੰਮ ਚੱਲਦਾ ਹੋਇਆ ਦਿਖ ਰਿਹਾ ਹੋਣਾਗਾ। ਅਸਲ ਵਿੱਚ ਇਹ ਇੱਕ Community Hall ਦੀ ਉਸਾਰੀ ਦਾ ਕੰਮ ਚੱਲ ਰਿਹਾ। ਸਾਹਮਣੇ ਤੁਸੀਂ ਉਸ ਦੀ ਤਸਵੀਰ ਲੱਗੀ ਵੀ ਦੇਖ ਸਕਦੇ ਹੋਗੇ। ਇੱਥੇ ਤੱਕ ਤਾਂ ਠੀਕ ਸੀ ਤੇ ਤੁਸੀਂ ਵੀ ਸੋਚਿਆ ਹੋਣਾ ਕਿ ਕੀ ਗਲਤ ਹੈ ਇਸ ਦੇ ਵਿੱਚ, ਮਗਰ ਸੱਚਾਈ ਕੀ ਆ ਉਹ ਆਪਾਂ ਜਾਣਦੇ ਆਂਗੇ। ਅਸਲ 'ਚ ਇਹ ਉਸਾਰੀ ਇੱਕ ਹਰੇ ਭਰੇ Park ਨੂੰ, ਜਿਸ ਦੇ ਵਿੱਚ ਕਿ ਕਈ ਤਰ੍ਹਾਂ ਦੇ ਰੁੱਖ ਲੱਗੇ ਹੋਏ ਸੀਗੇ ਤੇ ਛੋਟੇ ਬੱਚਿਆਂ ਦੇ ਲਈ ਝੂਲੇ ਵੀ ਲੱਗੇ ਹੋਏ ਸੀ ਅਨੇਕਾਂ ਪ੍ਰਕਾਰ ਦੇ, ਉਹਨਾਂ ਨੂੰ ਉਜਾੜ ਕੇ ਇਸ ਆਲੀਸ਼ਾਨ ਇਮਾਰਤ ਦੀ ਉਸਾਰੀ ਕਰਾਈ ਜਾ ਰਹੀ ਹੈਗੀ ਤੇ ਸਾਹਮਣੇ ਉਸ ਦਾ ਮਾਡਲ ਲੱਗਿਆ ਹੋਇਆ ਹੈਗਾ। ਪਿਛਲੇ ਦਿਨੀਂ ਧੂਰੀ ਸ਼ਹਿਰ ਦੇ ਵਿੱਚ ਸੀਐਮ ਭਗਵੰਤ ਮਾਨ ਆਏ ਨੇ ਤੇ ਧੂਰੀ ਸ਼ਹਿਰ ਨੂੰ ਵੱਖ-ਵੱਖ ਸੰਸਥਾਵਾਂ, ਸਮਾਜਿਕ ਤੇ ਧਾਰਮਿਕ ਸੰਸਥਾਵਾਂ ਨੂੰ ਅਨੇਕਾਂ ਫੰਡ ਚੈੱਕ ਦੇ ਕੇ ਗਏ ਨੇ। ਉੱਥੇ ਹੀ ਇਸ ਹਾਲ ਦੀ ਉਸਾਰੀ ਲਈ ਉਹਨਾਂ ਨੇ 1 ਕਰੋੜ ਦਾ ਇਸ ਰਾਮਬਾਗ ਸੁਸਾਇਟੀ ਨੂੰ ਚੈੱਕ ਦਿੱਤਾ ਗਾ ਤੇ ਜਿਸ ਦੇ ਵਿੱਚ ਕਿ ਇਸ Park ਦੀ ਉਸਾਰੀ ਹੋਣੀ ਹੈਗੀ। ਤੇ ਉਸ ਤੋਂ ਇਲਾਵਾ ਵੀ ਸ਼ਹਿਰ ਦੇ ਵੱਡੇ ਜੋ ਧਨਾਢ ਨੇ, ਉਹਨਾਂ ਵੱਲੋਂ ਇਸ ਦੀ ਉਸਾਰੀ ਲਈ ਆਪਦਾ ਯੋਗਦਾਨ ਪਾਇਆ ਜਾਣਾ ਗਾ।
ਸਾਡਾ ਸਵਾਲ ਇਸ ਤੇ ਇਹ ਆ ਤੇ ਤੁਹਾਡੀ ਇਸ ਦੇ ਵਿੱਚ ਬਹੁਮੁੱਲੀ ਰਾਏ ਜਾਣਨੀ ਜ਼ਰੂਰੀ ਹੈਗੀ। ਉਹ ਸਵਾਲ ਇਹ ਆ ਕਿ ਜਿੱਥੇ ਕਿ ਇੱਕ ਪਾਸੇ ਤਾਂ ਸ਼ਹਿਰ ਵਾਸੀ ਨਵੇਂ Park ਦੀ, ਚੰਗੇ ਖੇਡ ਸਟੇਡੀਅਮ ਦੀ ਮੰਗ ਕਰ ਰਹੇ ਨੇ, ਉੱਥੇ ਹਰਾ ਭਰਾ Park ਇਸ ਤਰ੍ਹਾਂ ਉਜਾੜ ਕੇ ਇਸ ਆਲੀਸ਼ਾਨ ਇਮਾਰਤ ਦੀ ਉਸਾਰੀ ਕਰਵਾਉਣਾ, ਕੀ ਇਹ ਸਹੀ ਗੱਲ ਹੈਗੀ, ਜੋ ਕਿ ਆਉਣ ਵਾਲੇ ਟਾਈਮ ਦੇ ਵਿੱਚ ਇੱਕ ਆਮਦਨ ਦਾ ਜ਼ਰੀਆ ਬਣਨ ਜਾ ਰਿਹਾ ਹੈਗਾ? ਇਸ ਦੇ ਉੱਤੇ ਆਪਣੀ ਰਾਏ ਜ਼ਰੂਰ ਦਿਓ। ਹੁਣ ਤੁਹਾਨੂੰ ਦਿਖਾਉਣੇ ਆਗੇ ਆ ਝੂਲੇ। ਤੁਸੀਂ ਆਹ ਝੂਲੇ ਦੇਖੋ ਜਿਹੜੇ ਕਿ ਉਸ Park ਦੇ ਵਿੱਚੋਂ ਪੱਟ ਕੇ ਇੱਧਰ ਟਿਕਾਣੇ ਲਗਾਏ ਗਏ ਨੇ। ਇਹ ਸਿਰਫ ਨਾਮ ਦੇ ਝੂਲੇ ਰਹਿ ਚੁੱਕੇ ਨੇ। ਸਿਰਫ ਇਹਨਾਂ ਨੂੰ ਇੱਕ ਟਿਕਾਣੇ ਲਗਾਉਣ ਵਾਲੀ ਗੱਲ ਆ, ਇੱਕ ਲੋਹਾ ਸਾਂਭਣ ਵਾਲੀ ਗੱਲ ਆ। ਇਹ ਝੂਲੇ ਬਿਲਕੁਲ ਵਰਤੋਂ ਦੇ ਯੋਗ ਨਹੀਂ, ਬੱਚੇ ਇਹ ਝੂਟਿਆਂ ਨੂੰ ਲੈ ਨਹੀਂ ਸਕਦੇ। ਤੇ ਤੁਸੀਂ ਆਹ ਪੀਂਘ ਦਾ ਹਾਲ ਦੇਖੋ ਕਿ ਸਿਰਫ ਇੱਕ ਲੋਹੇ ਨੂੰ ਟਿਕਾਣੇ ਲਗਾਇਆ ਗਿਆ ਹੈਗਾ ਤੇ ਅਨੇਕਾਂ ਪ੍ਰਕਾਰ ਦੇ ਝੂਲੇ ਤਾਂ ਇੱਥੋਂ ਗਾਇਬ ਨੇਗੇ ਤੇ ਜੋ ਇੱਥੇ ਬਚੇ ਕੁਚੇ ਝੂਲੇ ਨੇ ਤੇ ਉਹਨਾਂ ਦੀ ਹਾਲਤ ਤੁਸੀਂ ਦੇਖ ਸਕਦੇ ਹੋਗੇ। ਜੋ ਉਸ Park ਦੇ ਵਿੱਚੋਂ ਰੁੱਖ ਕੱਟੇ ਗਏ ਨੇ, ਉਹਨਾਂ ਦਾ ਕੋਈ ਹਿਸਾਬ ਕਿਤਾਬ ਨਹੀਂ। ਵਾਤਾਵਰਨ ਪ੍ਰੇਮੀਆਂ ਦੀ ਇਸ ਤੇ ਕੀ ਰਾਏ ਆ, ਆਪਣੀ ਰਾਏ ਜ਼ਰੂਰ ਦਿਓ। ਬਾਕੀ ਸੰਸਥਾ ਦਾ ਇੱਕ ਹਰੇ ਭਰੇ Park ਨੂੰ ਉਜਾੜ ਕੇ ਇਸ ਤਰ੍ਹਾਂ ਹਾਲ ਬਣਾਉਣਾ, ਇਸ ਤੇ ਤੁਹਾਡੀ ਕੀ ਰਾਏ ਆ, ਜ਼ਰੂਰ ਦਿਓ ਜੀ। ਧੰਨਵਾਦ।